ਜਿੱਥੇ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਇਹ ਹਦਾਇਤਾਂ ਕੀਤੀਆਂ ਜਾ ਰਹੀਆਂ, ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ, ਦਾਅਵੇ ਕੀਤੇ ਜਾ ਰਹੇ ਆ ਕਿ ਅਸੀਂ ਜ਼ਮੀਨਾਂ ਨਜਾਇਜ਼ ਕਬਜ਼ਿਆਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਹੈਗੀਆਂ ਛੁਡਾ ਲਈਆਂ ਨੇ, ਪਰ ਇਹ ਪੰਚਾਇਤੀ ਜ਼ਮੀਨ ਹੈਗੀ, ਕਿਉਂ ਨਹੀਂ ਛੁਡਾ ਪਾ ਰਹੇ?
ਇਹ ਹੁਣ ਪਤਾ ਨਹੀਂ ਜੀ ਇਹਨਾਂ ਦਾ। ਡੀਸੀ ਸਾਹਿਬ ਕੋਲ ਵੀ ਦਰਖਾਸਤ ਦੇ ਕੇ ਆਇਆ।
ਅੱਛਾ ਜੀ, ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਵਾਸਤੇ ਉਹ ਆਂਹਦੇ ਨੇ ਗਾਂਹ ਅਸੀਂ ਕਾਗਜ਼ ਤੋਰਤੇ ਨੇ, ਹੁਣ ਗਾਂਹ ਕੀ ਪਤਾ ਤੋਰੇ ਨੇ ਕਿ ਨਹੀਂ ਤੋਰੇ, ਤੇ ਵਾਹਿਗੁਰੂ ਜਾਣੇ। ਅਸੀਂ ਤਾਂ ਆਪਦਾ ਬੈਠੇ ਹਾਂ, ਉਹਨਾਂ ਦੇ ਅੱਜ ਉਡੀਕਦੇ ਪਏ ਵੀ ਅੱਜ ਹੁੰਦੇ ਕਾਗਜ਼, ਅੱਜ ਹੁੰਦੇ, ਮੈਨੂੰ ਪੈਲੀ ਬਚਾਵਣ ਬਚਾਉਣ।
ਦੇਖੋ ਜੀ, ਉਹ ਜਿਹੜੀ ਮੇਰੇ ਮਾਮਲਾ ਅੱਜ ਹੀ ਧਿਆਨ ਚ ਆਇਆ, ਤਾਂ ਜਿੰਨਾ ਮੈਨੂੰ ਸੈਕਟਰੀ ਤੋਂ ਮੈਂ ਪੁੱਛਿਆ, ਉਹਦੇ ਮੁਤਾਬਕ ਇਹ ਹੈ ਕਿ ਕਈ ਸਾਲਾਂ ਤੋਂ ਜ਼ਮੀਨ ਠੇਕੇ ਤੇ ਜਾ ਰਹੀ ਹੈ।
ਪੰਚਾਇਤੀ ਜ਼ਮੀਨ ਦਾ।
ਹਾਂਜੀ।
ਪੰਚਾਇਤ ਕਿਉਂ ਨਹੀਂ ਤੁਹਾਡਾ ਸਮਰਥਨ ਦੇ ਰਹੀ?
ਪਤਾ ਨਹੀਂ ਜੀ ਇਹਨਾਂ ਨੂੰ ਜੀ, ਉਹ ਆਂਹਦੇ ਨੇ ਵੀ ਉਹਨਾਂ ਦੀ ਵੋਟਾਂ ਜ਼ਿਆਦੀਆਂ, ਮੇਰੀਆਂ 16 ਵੋਟਾਂ ਸੀ। ਮੈਂ ਸਰਪੰਚ ਨੂੰ ਬਣਨ ਤੋਂ ਪਹਿਲਾਂ ਵੀ ਹਾਰ ਮੈਂ ਪਾਇਆ, ਸਿਕਿਉਰਿਟੀ ਰੱਖਣ ਤੋਂ ਪਹਿਲਾਂ ਸਰਪੰਚ ਨੂੰ ਹਾਰ, ਮੈਨੂੰ ਤਾਂ ਆਹ ਨਸੀਹਤ ਮਿਲਦੀ ਪਈ ਹੈ ਜੀ।
ਬੋਲੀ ਹੋਈ ਹੈ ਤਾਂ ਬੋਲੀ ਦੇ ਦੌਰਾਨ ਜਦੋਂ ਅਸੀਂ ਬੈਠਦੇ ਹਾਂ ਬੋਲੀ ਕਰਨ ਵਾਸਤੇ, ਅਸੀਂ ਸ਼ਰਤਾਂ ਵੀ ਪਹਿਲਾਂ ਬੋਲਦੇ ਹਾਂ। ਜੋ ਮਤਲਬ ਕਿ ਉੱਥੇ ਹੈ, ਰਸਤਾ ਹੈ, ਪਈ ਹੈ, ਮੋਟਰ ਹੈ, ਸਾਡਾ ਦਰਖਤ ਹੈ, ਉਹ ਜਿਉਂ ਦਾ ਤਿਉਂ ਉਵੇਂ ਹੀ ਉਹਨਾਂ ਨੂੰ ਦੇਣਾ ਤੇ ਜਿਉਂ ਦਾ ਤਿਉਂ ਉਵੇਂ ਹੀ ਅਸੀਂ ਲੈਣਾ ਹੈ।
ਤੁਹਾਨੂੰ ਇਸ ਬਾਰੇ ਸੂਚਨਾ ਹੈਗੀ ਸੀ ਕਿ ਇਸ ਜ਼ਮੀਨ ਨੂੰ ਰਸਤਾ ਨਹੀਂ ਹੈਗਾ?
ਨਹੀਂ ਜੀ, ਪਹਿਲਾਂ ਕੋਈ ਨਹੀਂ ਸਾਨੂੰ ਸੋਚਣਾ ਸੀ। ਇਹ ਜਦੋਂ ਬੋਲੀ ਹੋਣ ਲੱਗੀ, ਇਹਨਾਂ ਨੇ ਆਖਿਆ ਵੀ ਬੋਲੀ ਤੋਂ ਅਸੀਂ ਤੁਹਾਨੂੰ ਰਾਹ ਕਢਾ ਕੇ ਦਿਆਂਗੇ।
ਅੱਛਾ ਜੀ।
ਪਹਿਲਾਂ ਇਹ ਗੱਲ ਹੋਈ ਸੀ।
ਅੱਛਾ ਜੀ।
ਸਾਡੀ ਵੀ ਬੋਲੇ ਅਸੀਂ ਰਾਹ ਪੂਰਾ ਕਢਾ ਕੇ ਦਿਆਂਗੇ।
ਨਿਸ਼ਾਨਦੇਹੀ ਵਗੈਰਾ ਹੋਈ ਹੈ?
ਹਾਂ, ਨਿਸ਼ਾਨਦੇਹੀ ਹੋ ਗਈ ਹੈ ਵਿੱਚ।
ਨਹੀਂ, ਹੁਣ ਜ਼ਮੀਨ ਖਾਲੀ ਪਈ, ਹੁਣ ਬੇਨਤੀ ਕਰੋਗੇ ਕਿ ਮੇਰੀ ਫਸਲ ਬਚਾਈ ਜਾਵੇ?
ਬੇਨਤੀ ਤਾਂ ਅੱਗੇ ਕਿੰਨੇ ਵਾਰੀ ਕੀਤੀ, ਕਹਿ ਦਿੰਦਾ ਮੈਂ ਪਵਾ ਦਿਆਂਦਾ ਵਿੱਚ ਤੁਹਾਨੂੰ ਟਪਾ ਦੇਣਾ, ਅਜੇ ਤੱਕ ਤਾਂ ਟਪਾਇਆ ਨਹੀਂ ਤਾਂ।
ਇਹਦੇ ਤੇ ਬਾਕੀ ਜਿਹੜੀ ਕਾਰਵਾਈ ਹੈ, ਮੈਂ ਰਿਕਾਰਡ ਮੰਗਾ ਕੇ, ਮੌਕਾ ਦੇਖ ਕੇ ਉਸ ਤੋਂ ਬਾਅਦ ਕਰ ਸਕਦੀ ਹਾਂ।
ਤਸਵੀਰਾਂ ਇਸ ਸਮੇਂ ਅਸੀਂ ਤੁਹਾਨੂੰ ਪੰਚਾਇਤੀ ਜ਼ਮੀਨ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਆਸ-ਪਾਸ ਕਿਸਾਨਾਂ ਨੇ ਆਪਣੇ ਫਸਲ ਬੀਜ ਲਈ ਹੈ, ਝੋਨਾ ਲਗਾ ਲਿਆ, ਪਰ ਇਸ ਪੰਚਾਇਤੀ ਜ਼ਮੀਨ ਦੀ ਬੋਲੀ ਹੋ ਚੁੱਕੀ ਹੈ। ਜਿਸ ਬੋਲੀਕਾਰ ਨੇ ਇਸ ਜ਼ਮੀਨ ਤੇ ਜਿਹੜਾ ਆਪਣੀ ਬੋਲੀ ਲਗਾ ਕੇ ਜ਼ਮੀਨ ਨੂੰ ਠੇਕੇ ਤੇ ਲਿਆ ਸੀ, ਉਹ ਵੀ ਸਾਡੇ ਨਾਲ ਮੌਜੂਦ ਹੈਗਾ। ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਦੇਖ ਸਕਦੇ ਹੋ ਕਿ ਇਹ ਜ਼ਮੀਨ ਇਸ ਸਮੇਂ ਬਿਲਕੁਲ ਉਸੇ ਤਰ੍ਹਾਂ ਬੰਜਰ ਪਈ ਏ, ਕੋਈ ਇਸ ਸਮੇਂ ਇਸ ਜ਼ਮੀਨ ਤੇ ਕੋਈ ਫਸਲ ਨਹੀਂ ਬੀਜੀ ਗਈ। ਸਾਡੇ ਨਾਲ ਕਾਸ਼ਤਕਾਰ ਵੀ ਮੌਜੂਦ ਹੈਗਾ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਸ ਕਾਰਨਾਂ ਕਰਕੇ ਜਿਹੜੀ ਇਹ ਜ਼ਮੀਨ ਹਾਲੇ ਤੱਕ ਬੰਜਰ ਹੈਗੀ, ਕਿਸ ਕਾਰਨਾਂ ਕਰਕੇ ਇਸ ਜ਼ਮੀਨ ਤੇ ਹਾਲੇ ਤੱਕ ਫਸਲ ਨਹੀਂ ਬੀਜੀ ਗਈ। ਸਾਡੇ ਨਾਲ ਮੌਜੂਦ ਹੈਗੇ ਨੇ ਕਾਸ਼ਤਕਾਰ। ਕੀ ਨਾਮ ਸਰ ਤੁਹਾਡਾ ਆਪਣਾ?
ਸਰਦਾਰ ਸ਼ਿੰਗਾਰਾ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਨਿਜ਼ਾਮ ਵਾਲਾ ਜੀ।
ਇਹ ਜ਼ਮੀਨ ਤੁਹਾਡੇ ਵੱਲੋਂ ਠੇਕੇ ਤੇ ਲਈ ਗਈ?
ਠੇਕੇ ਤੇ ਜੀ, ਸਾਡੇ ਵੱਲੋਂ ਲਈ ਗਈ ਜੀ।
ਜਿਹੜੀ ਜ਼ਮੀਨ ਦਾ ਕਿੰਨਾ ਰਕਬਾ ਹੈਗਾ ਜਿਹੜਾ ਤੁਹਾਡੇ ਵੱਲੋਂ ਲਿਆ ਗਿਆ ਤੇ ਕੀ ਕੀਮਤ ਜਿਹੜੀ ਅਦਾ ਕੀਤੀ
ਇਹ 5.25 ਕਿੱਲੇ ਥਾਂ ਹੈ ਜੀ।
ਅੱਛਾ ਜੀ।
2,47,000 ਚ ਲਈ ਹੈ ਜੀ।
ਅੱਛਾ ਜੀ।
ਤੇ ਉਹਨੂੰ ਨਾ ਤਾਂ ਹੁਣ ਰਸਤਾ ਹੈ, ਉਹਦਾ ਨਹੀਂ ਰਸਤਾ ਵੀ ਹੈਗਾ, ਸਾਰਾ ਕੁਝ ਹੈਗਾ। ਹੁਣ ਮੈਂ ਫਸ ਗਿਆ, ਨਾ ਰਸਤਾ ਹੈ।
ਇਹ ਸਮਾਂ ਕਿੰਨਾ ਹੋ ਚੁੱਕਿਆ ਹੈ ਇਸ ਜ਼ਮੀਨ ਦੀ ਬੋਲੀ ਹੋਈ ਨੂੰ?
ਹਾਂ, 3 ਮਹੀਨੇ ਹੋ ਚੱਲੇ ਆ ਜੀ। ਅੱਛਾ ਜੀ। ਬੋਲੀ ਹੋਈ ਨੂੰ।
ਅੱਛਾ ਜੀ।
ਤੇ ਅਜੇ ਤੱਕ ਹਿਸਾਬ ਲਾ ਲਓ ਵਿਹਲੀ ਪਈ ਹੈ ਜੀ, ਕੋਈ ਨਹੀਂ ਮੈਂ ਬੀਜ ਸਕਦਾ।
ਤੇ ਇਹਨਾਂ ਨੇ ਨਿਸ਼ਾਨਦੇਹੀ ਕਰਾ ਦਿੱਤੀ ਏ ਤੇ ਆਖਿਆ ਕੋਈ ਮੈਨੂੰ ਪੈਲੀ ਛਡਾ ਕੇ ਨਹੀਂ ਦਿੰਦੇ ਪਏ, ਨਾ ਰਾਹ ਦਿੰਦੇ ਪਏ ਨਾ ਲੈ ਕੇ। ਮੈਂ ਤਾਂ ਫਸ ਗਿਆ ਵਿੱਚ। ਨਾ ਇਹਨਾਂ ਨੇ ਬੋਰ ਇੱਕ ਜ਼ਰੂਰ ਹੈਗਾ ਨਾ ਵਿੱਚ ਸਾਨ ਦੇ, ਸਾਨ ਤੋਂ ਬਿਨਾਂ ਪੈਲੀ ਕਾਂ ਦੀ ਜੀ।
ਅੱਛਾ ਜੀ।
ਬੋਰ ਹੋਵੇ ਕਿਹਦੇ ਵਿੱਚ ਮੱਛੀ ਮੋਟਰ ਪਵੇ ਦੀ ਫੇਰ ਹੀ ਪਾਣੀ ਲੱਗੇ ਤਾਂ ਫੇਰ ਹੀ ਬਣੇ ਦੀ।
ਜਿਹੜੀ ਤੁਹਾਡੀ ਪੰਚਾਇਤ ਹੈਗੀ ਹੈ, ਕਿਸ ਬਲਾਕ ਨਾਲ ਸੰਬੰਧਿਤ ਹੈਗੀ ਹੈ?
ਇਹ ਜੀ ਫਿਰੋਜ਼ਪੁਰ ਨਾਲ ਜੀ।
ਫਿਰੋਜ਼ਪੁਰ ਨਾਲ।
ਹਾਂਜੀ, ਫਿਰੋਜ਼ਪੁਰ।
ਸ਼ਿਕਾਇਤ ਕੀਤੀ ਗਈ ਤੁਹਾਡੇ ਵੱਲੋਂ ਜਾਂ ਤੁਹਾਨੂੰ ਇਸ ਬਾਰੇ ਸੂਚਨਾ ਹੈਗੀ ਸੀ ਕਿ ਇਸ ਜ਼ਮੀਨ ਨੂੰ ਰਸਤਾ ਨਹੀਂ ਹੈਗਾ?
ਨਹੀਂ ਜੀ, ਪਹਿਲਾਂ ਕੋਈ ਨਹੀਂ ਸਾਨੂੰ ਸੋਚਣਾ ਸੀ। ਇਹ ਜਦੋਂ ਬੋਲੀ ਹੋਣ ਲੱਗੀ, ਇਹਨਾਂ ਦਾ ਆਖਿਆ ਵੀ ਬੋਲੀ ਤੋਂ ਅਸੀਂ ਤੁਹਾਨੂੰ ਰਾਹ ਕਢਾ ਕੇ ਦਿਆਂਗੇ।
ਅੱਛਾ ਜੀ।
ਪਹਿਲਾਂ ਇਹ ਗੱਲ ਹੋਈ ਸੀ ਸਾਡੀ ਵੀ ਬੋਲੇ ਅਸੀਂ ਰਾਹ ਪੂਰਾ ਕਢਾ ਕੇ ਦਿਆਂਗੇ।
ਅੱਛਾ ਜੀ। ਨਿਸ਼ਾਨਦੇਹੀ ਵਗੈਰਾ ਹੋਈ ਹੈ?
ਨਿਸ਼ਾਨਦੇਹੀ ਹੋ ਗਈ ਹੈ, ਤੁਹਾਨੂੰ ਨਿਸ਼ਾਨਦੇਹੀ ਕਰਾ ਕੇ ਪੈਲੀ ਪੂਰੀ ਕਰਕੇ ਦਿਆਂਗੇ।
ਅੱਛਾ।
ਹੁਣ ਨਿਸ਼ਾਨਦੇਹੀ ਹੋ ਗਈ, ਪੈਲੀ ਵੀ ਨਹੀਂ ਪੂਰੀ ਕਰਕੇ ਦਿੰਦੇ ਪਏ।
ਅੱਛਾ ਜੀ।
ਤੇ ਰਸਤਾ ਹੀ ਨਹੀਂ ਛਡਾ ਸਕਦੇ ਤੇ ਪੈਲੀ ਪੂਰੀ ਕਿੱਥੋਂ ਕਰਕੇ ਦਿੰਦੇ ਪਏ ਨੇ?
ਜਿੱਥੇ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਇਹ ਹਦਾਇਤਾਂ ਕੀਤੀਆਂ ਜਾ ਰਹੀਆਂ, ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ, ਦਾਅਵੇ ਕੀਤੇ ਜਾ ਰਹੇ ਆ ਕਿ ਅਸੀਂ ਜ਼ਮੀਨਾਂ ਨਜਾਇਜ਼ ਕਬਜ਼ਿਆਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਹੈਗੀਆਂ ਛਡਾ ਲਈਆਂ ਨੇ, ਪਰ ਇਹ ਪੰਚਾਇਤੀ ਜ਼ਮੀਨ ਹੈਗੀ, ਕਿਉਂ ਨਹੀਂ ਛਡਾ ਪਾ ਰਹੇ?
ਇਹ ਹੁਣ ਪਤਾ ਨਹੀਂ ਜੀ ਇਹਨਾਂ ਗੌਰਮੈਂਟ ਕਿਹੋ ਜਿਹੀ ਹੈ, ਇਹ ਤਾਂ ਛਡਾ ਨਹੀਂ ਰਿਹਾ, ਸਾਡੇ ਤਾਂ ਰਸਤਾ ਨਹੀਂ ਛਡਾ ਰਿਹਾ। ਕਿਤੇ ਨਿਸ਼ਾਨਦੇਹੀ ਵੀ ਹੋ ਗਈ, ਸਾਰਾ ਕੁਝ ਹੋ ਗਿਆ, ਤਾਂ ਅਜੇ ਤੱਕ ਨਹੀਂ ਕੋਈ ਕਿਸੇ ਨੇ ਕਾਰਵਾਈ ਕੀਤੀ ਨਹੀਂ ਤੀ। ਮੈਂ ਡੀਸੀ ਸਾਹਿਬ ਕੋਲ ਵੀ ਦਰਖਾਸਤ ਦੇ ਕੇ ਆਇਆ।
ਅੱਛਾ ਜੀ। ਉਹਨਾਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਵਾਸਤੇ ਉਹ ਆਂਹਦੇ ਨੇ ਗਾਂਹ ਅਸੀਂ ਕਾਗਜ਼ ਤੋਰਤੇ ਨੇ, ਹੁਣ ਗਾਂਹ ਕੀ ਪਤਾ ਤੋਰੇ ਨੇ ਕਿ ਨਹੀਂ ਤੋਰੇ, ਤਾਂ ਵਾਹਿਗੁਰੂ ਜਾਣੇ। ਅਸੀਂ ਤਾਂ ਆਪਦਾ ਬੈਠੇ ਹਾਂ, ਉਹਨਾਂ ਦੇ ਅੱਜ ਉਡੀਕਦੇ ਪਏ ਵੀ ਅੱਜ ਹੁੰਦੇ ਕਾਗਜ਼, ਅੱਜ ਹੁੰਦੇ, ਮੈਨੂੰ ਪੈਲੀ ਬਜਾਵਣ ਬਜਾਵਣ। ਅਜੇ ਤੱਕ ਮੈਨੂੰ ਉਹਨਾਂ ਕੋਈ ਬਜਾਈ ਨਹੀਂ, ਕੋਈ ਰਾਹ ਨਹੀਂ ਦਿੱਤਾ।
ਨਗਰ ਦੀ ਪੰਚਾਇਤ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਨਗਰ ਦੀ ਪੰਚਾਇਤ ਜੀ ਉਹਨਾਂ ਨਾਲ ਮਿਲੀ ਭੁਗਤ ਕਰਕੇ ਉਹ ਨਹੀਂ ਸਰਪੰਚ ਛਡਾ ਕੇ ਰਾਹ ਦਿੰਦਾ।
ਨਹੀਂ, ਤੁਸੀਂ ਪਿੰਡ ਦੇ ਵਿਕਾਸ ਕਾਰਜਾਂ ਦੇ ਵਿੱਚ ਆਪਦਾ ਯੋਗਦਾਨ ਪਾਇਆ, ਬੇਸ਼ੱਕ ਤੁਸੀਂ ਠੇਕੇ ਤੇ ਲਈ ਹੈ।
ਪਾਇਆ। ਹਾਂਜੀ, ਹਾਂਜੀ।
ਪਿੰਡ ਦੇ ਵਿੱਚ ਜਿਹੜਾ ਵਿਕਾਸ ਕਾਰਜਾਂ ਦੇ ਵਿੱਚ ਵੱਡਾ ਯੋਗਦਾਨ ਹੈਗਾ ਪੰਚਾਇਤੀ ਜ਼ਮੀਨ ਦਾ।
ਹਾਂਜੀ।
ਪੰਚਾਇਤ ਕਿਉਂ ਨਹੀਂ ਤੁਹਾਡਾ ਸਮਰਥਨ ਦੇ ਰਹੀ?
ਪਤਾ ਨਹੀਂ ਜੀ ਇਹਨਾਂ ਨੂੰ ਜੀ, ਉਹ ਆਂਹਦੇ ਵੀ ਉਹਨਾਂ ਦੀ ਵੋਟਾਂ ਜ਼ਿਆਦੀਆਂ, ਮੇਰੀਆਂ 16 ਵੋਟਾਂ ਸੀ। ਮੈਂ ਸਰਪੰਚ ਨੂੰ ਬਣਨ ਤੋਂ ਪਹਿਲਾਂ ਵੀ ਹਾਰ ਮੈਂ ਪਾਇਆ, ਸਿਕਿਉਰਿਟੀ ਰੱਖਣ ਤੋਂ ਪਹਿਲਾਂ ਸਰਪੰਚ ਨੂੰ ਹਾਰ, ਮੈਨੂੰ ਤਾਂ ਆਹ ਨਸੀਹਤ ਮਿਲਦੀ ਪਈ ਹੈ ਜੀ। ਮੈਂ ਸਰਪੰਚ ਨੂੰ ਆਪ ਹਾਰ ਪਾ ਕੇ ਬਣਵਾਇਆ ਸਰਪੰਚ, ਤੇ ਆਂਹਦਾ ਤੇਰੀਆਂ 16 ਵੋਟਾਂ ਨੇ, ਮੇਰੀਆਂ ਉੱਧਰ ਜ਼ਿਆਦੀਆਂ ਵੋਟਾਂ ਨੇ ਕਿਹਨਾਂ ਦੇ ਇੱਕ ਵਿੱਚ।
ਨਹੀਂ, ਹੁਣ ਜ਼ਮੀਨ ਖਾਲੀ ਪਈ, ਹੁਣ ਬੇਨਤੀ ਕਰੋਗੇ ਕਿ ਮੇਰੀ ਫਸਲ ਬਜਾਈ ਜਾਵੇ?
ਬੇਨਤੀ ਤਾਂ ਅੱਗੇ ਕਿੰਨੇ ਵਾਰੀ ਕੀਤੀ, ਕਹਿ ਦਿੰਦਾ ਮੈਂ ਪਵਾ ਦਿਆਂਦਾ ਵਿੱਚ ਤੁਹਾਨੂੰ ਟਪਾ ਦੇਣਾ, ਅਜੇ ਤੱਕ ਤਾਂ ਟਪਾਇਆ ਨਹੀਂ ਤਾਂ।
ਉੱਚ ਅਧਿਕਾਰੀਆਂ ਨੂੰ ਕੀ ਬੇਨਤੀ ਕਰੋਗੇ?
ਉਹਨਾਂ ਨੂੰ ਕਰਾਂਗੇ ਵੀ ਮੈਨੂੰ ਤਾਂ ਰਾਹ ਦਿੱਤਾ ਜਾਵੇ, ਨਹੀਂ ਤਾਂ ਮੈਨੂੰ ਇਸ ਝੋਨੇ ਦਾ ਮੁਆਵਜ਼ਾ ਦਿੱਤਾ ਜਾਵੇ, ਸਰਪੰਚ ਦੇਵੇ।
ਅੱਛਾ ਜੀ।
ਨਹੀਂ ਲੱਗਦਾ ਤਾਂ ਮੈਨੂੰ ਤਾਂ ਆਪਦਾ ਕਿੰਨਾ ਝੋਨਾ ਨਿਕਲਦਾ ਇਹਦਾ, ਆਪਦਾ ਕਿੰਨਾ ਨਿਕਲਦਾ ਕਿੱਲੋ, ਉਸ ਹਿਸਾਬ ਨਾਲ ਮੈਨੂੰ ਪੈਸੇ ਦਿੱਤੇ ਜਾਣ।
ਜੀ, ਜੀ।
ਤੇ ਕਣਕ ਮੈਂ ਬਾਅਦ ਚ ਬੀਜ ਲਾਂਦਾ।
ਅੱਛਾ ਜੀ।
ਕਿਸੇ ਤੋਂ ਲੰਘ ਤੇ। ਜਦੋਂ ਮੈਂ ਲੱਗਿਆ ਰਿਹਾ ਪੈਲੀ ਕਰਾਉਣ, ਫਿਰ ਨਿਸ਼ਾਨਦੇਹੀ ਹੋਈ ਤੇ ਇਹ 15 ਦਿਨ ਤੋਂ ਉਹ ਲੈਣ ਹੀ ਨਹੀਂ ਗਿਆ ਸਰਟੀਫਿਕੇਟ ਦੂਜੇ ਤੋਂ, ਪਟਵਾਰੀ ਸਾਹਿਬ ਤੋਂ।
ਠੀਕ ਹੈ ਜੀ।
15 ਦਿਨਾਂ ਬਾਅਦ ਮੈਂ ਗਿਆ ਲੈਣ ਸਰਟੀਫਿਕੇਟ, ਸਰਟੀਫਿਕੇਟ ਲੈ ਕੇ ਆਇਆ ਤੇ ਰਾਤ ਨੂੰ ਮੇਰੇ ਮੰਮੀ ਜੀ ਪੂਰੇ ਹੋ ਗਏ।
ਅੱਛਾ।
ਤੇ ਮੈਂ ਤਾਂ ਉੱਧਰ ਰੁੱਝ ਗਿਆ ਤੇ ਇਹਨਾਂ ਮਗਰੋਂ ਕਾਰਵਾਈ ਕੋਈ ਵੀ ਨਹੀਂ ਕੀਤੀ।
ਅੱਛਾ ਜੀ।
ਤੇ ਮੈਂ ਉੱਥੇ ਆਪਦਾ ਕਿੰਨੇ ਦਿਨ ਭੋਗ ਭਾਗ ਪੈ ਕੇ ਤੇ ਹੁਣ ਮੈਂ ਇੱਧਰ ਆ ਕੇ ਵੇਖਿਆ ਤੇ ਪਾਸੇ ਦੇ ਲੋਕਾਂ ਖਾਤਾ ਖੂਤਾ ਪਾ ਕੇ ਝੋਨਾ ਵੇਲੀਆਂ ਵੇਲੀਆਂ।
ਅੱਛਾ ਜੀ।
ਤੇ ਰਾਹ ਹੀ ਕੋਈ ਨਹੀਂ ਗਾ। ਤੇ ਹੁਣ ਮੈਂ ਨਾ ਬੀਜਣ ਜੋਗਾ ਨਾ ਕੁਝ।
ਅੱਛਾ ਜੀ।
ਮੈਨੂੰ ਤਾਂ ਉੱਧਰ ਆਪਦੀ ਵੀ ਪਈ ਹੋਈ ਸੀ, ਮਾਤਾ ਦੀ ਪੈ ਗਈ।
ਠੀਕ ਹੈ।
ਤੇ ਇਹਨਾਂ ਨੇ ਮੇਰਾ 5.25 ਕਿੱਲੇ ਜੀ।
ਟੋਟਲ ਰਕਬਾ ਕਿੰਨਾ? 5.25 ਕਿੱਲੇ।
ਕਿੱਲੇ, ਹਾਂਜੀ, ਪੂਰਾ 5.25 ਕਿੱਲੇ ਦਾ ਠੇਕਾ।
ਉਵੇਂ ਵਿਹਲਾ ਪਿਆ?
ਵਿਹਲਾ ਪਿਆ। ਨਹੀਂ ਜੀ, ਪਾਸੇ ਪਾਸੇ ਲੱਗ ਜੇ ਛੇਕ ਨਾਲ ਲੋਕੀ ਝੋਨਾ ਲਾਈ ਬੈਠੇ ਨੇ। ਪੰਚਾਇਤ ਦੀ ਪੈਲੀ ਉਹ ਵੀ ਨਹੀਂ ਉਹ ਵੀ ਕਬਜ਼ ਕਰਨੀ।
ਉਹ ਵੀ ਕਬਜ਼ ਕਰਨੀ। ਪੰਚਾਇਤੀ ਜ਼ਮੀਨ ਤੇ?
ਹਾਂਜੀ, ਹਾਂਜੀ।
ਉਹ ਵੀ ਨਹੀਂ ਛੁਡਾਇਆ ਗਿਆ?
ਉਹ ਵੀ ਨਹੀਂ, ਉਹ ਵੀ ਨਹੀਂ ਛੁਡਾਇਆ ਗਿਆ।
ਨਿਸ਼ਾਨਦੇਹੀ ਹੋ ਗਈ?
ਨਿਸ਼ਾਨਦੇਹੀ ਹੋ ਗਈ ਜੀ।
ਕਿੱਲੀਆਂ ਵਗੈਰਾ ਲੱਗੀਆਂ ਹੋਈਆਂ?
ਕਿੱਲੀਆਂ ਵਗੈਰਾ ਲੱਗੀਆਂ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਕੀ ਬੇਨਤੀ ਕੀ ਕਰੋਗੇ?
ਬੇਨਤੀ ਕਰਨੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਪੈਲੀ ਛੁਡਾ ਕੇ ਦਿੱਤੀ ਜਾਵੇ।
ਅੱਛਾ ਜੀ।
ਤੇ ਮੈਨੂੰ ਰਾਹ ਦਿੱਤਾ ਜਾਵੇ, ਫਿਰ ਮੈਂ ਬੀਜਾਂ ਦਾ।
ਠੀਕ ਹੈ।
ਕਿੰਨਾ ਕੁ ਕਰਮਾਂ 'ਚ ਹੋਇਆ ਮਿਲ ਜਾਏਦਾ।
ਅੱਛਾ ਜੀ।
ਨਹੀਂ ਤੇ ਉਹ ਤਾਂ ਕਰਮਾਂ ਦਾ ਹਿਸਾਬ ਕਿਤਾਬ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹੁਣ ਆਪਾਂ ਤਾਂ ਉਹਦੇ ਤੇ ਦੋਸ਼ ਥੋੜ੍ਹਾ ਦੇ ਸਕਨੇ ਹਾਂ।
ਜੀ।
ਕੀ ਪਤਾ ਚੰਗਾ ਹੀ ਕਰਦਾ ਪਵੇ ਦਾ।
ਜੀ, ਜੀ।
ਅੱਗੇ ਮਾਤਾ ਇਹ ਗੱਲ ਪੂਰੀ ਹੋ ਗਈ, ਹੁਣ ਕੀ ਪਤਾ ਲੱਗਦਾ ਕੀ ਹੋ ਜਾਣਾ, ਕੀ ਨਹੀਂ ਬਣਨਾ। ਇਹਨਾਂ ਨੇ ਬਹੁਤ ਬਹੁਤ ਧੰਨਵਾਦ ਕਰਾਂ ਦਾ ਵੀ ਕਬਜ਼ਾ ਛੁਡਾ ਕੇ ਰਸਤਾ ਦਿੱਤਾ ਜਾਵੇ ਤੇ ਪੈਲੀ ਛੁਡਾ ਕੇ ਦਿੱਤੀ ਜਾਵੇ।
ਫਸਲ ਬੀਜੀ ਜਾਵੇ।
ਫਸਲ ਮੇਰੀ ਬੀਜੀ ਜਾਵੇ।
ਜੀ, ਜੀ। ਆਪਣਾ ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਜੀ।
ਠੀਕ ਹੈ ਜੀ। ਇਹ ਵੀਰ ਨੇ ਜਿਹੜੀ ਠੇਕੇ ਤੇ ਜ਼ਮੀਨ ਲਈ ਸੀ, ਪੰਚਾਇਤੀ ਜ਼ਮੀਨ, ਕੀ ਕਹੋਗੇ ਇਸ ਬਾਰੇ ਜੀ?
ਮੈਂ ਇਹੀ ਗੱਲ ਕਹਿੰਦਾ ਵੀ ਪੰਚਾਇਤ ਵੀ ਰਲ ਮਿਲ ਕੇ ਇਹਨਾਂ ਨੂੰ ਰਸਤਾ ਦਿਵਾਉਣ।
ਜੀ, ਜੀ।
ਔਰ ਉੱਚ ਅਧਿਕਾਰੀ ਵੀ ਜਿਹੜੀ ਵੀ ਕਾਰਵਾਈ ਕਰਨੀ ਹੈ, ਉਹ ਕਰਕੇ ਤੇ ਰਸਤਾ ਦਿੱਤਾ ਜਾਵੇ ਇਹਨਾਂ ਨੂੰ।
ਜੀ। ਜੀ।
ਤੇ ਆਪਣੀ ਫਸਲ ਬੀਜਣ ਜੀ।
ਜੀ।
ਕਿਉਂਕਿ
ਹਾਲਾਂਕਿ ਆਸ-ਪਾਸ ਜਿਹੜੇ ਕਿਸਾਨ ਹੈਗੇ, ਉਹਨਾਂ ਨੇ ਦੇਖੋ ਦੋ ਦੋ ਤਿੰਨ ਤਿੰਨ ਮਹੀਨੇ ਫਸਲ ਵੀ ਪਾਲ ਲਈ।
ਹਾਂਜੀ, ਉਹਨਾਂ ਨੇ ਹੁਣ ਤਾਂ ਤੀਜੀ ਖਾਦ ਵੀ ਹੋ ਗਈ, ਹੁਣ ਤਾਂ ਪੂਰਾ ਹੋ ਗਿਆ ਜੀ ਉਹਨਾਂ ਦੇ ਤਾਂ।
ਜੀ, ਜੀ।
ਹੁਣ ਤਾਂ ਲੋੜ ਨਹੀਂ ਇਸ ਤੋਂ ਬਾਅਦ।
ਬਿਲਕੁਲ ਜੀ।
ਇਹਨਾਂ ਦੇ ਜੀ ਵੇਖ ਲਓ ਤਾਂ ਬੰਜਰ ਹੀ ਪਈ ਹੈ ਜੀ।
ਜੀ।
ਕਿਉਂਕਿ ਇਹਨੂੰ ਇਨਸਾਫ ਦਵਾਇਆ ਜਾਵੇ। ਸਾਡੀ ਤਾਂ ਇਹ ਰਿਕੁਐਸਟ ਹੈ, ਭਾਵੇਂ ਪੰਚਾਇਤ ਹੈ ਤੇ ਭਾਵੇਂ ਉੱਚ ਅਧਿਕਾਰੀ ਨੇ, ਸਾਰੇ ਜੀ ਇਹਨਾਂ ਦੇ ਮਿਲ ਮਿਲਾ ਕੇ ਇਹਦਾ ਜਿਹੜਾ ਵੀ ਰਸਤਾ ਹੈ, ਇਹਨੂੰ ਦਿੱਤਾ ਜਾਵੇ ਜੀ।
ਜੀ, ਜੀ। ਜੀ।
ਹਾਂਜੀ।
ਪੰਚਾਇਤੀ ਜ਼ਮੀਨ ਦਾ ਵਿਕਾਸ ਕਾਰਜਾਂ ਦੇ ਵਿੱਚ ਵੱਡਾ ਯੋਗਦਾਨ ਹੁੰਦਾ ਹੈ। ਹਾਲਾਂਕਿ ਇਨਸਾਨ ਵਿਕਾਸ ਕਾਰਜਾਂ ਦੇ ਵਿੱਚ ਆਪਣਾ ਸਮਰਥਨ ਦੇ ਰਿਹਾ, ਪੰਚਾਇਤ ਨੂੰ ਵੀ ਚਾਹੀਦਾ ਇਹਦਾ ਸਮਰਥਨ ਦਿੱਤਾ ਜਾਵੇ, ਫਸਲ ਬੀਜੀ ਜਾਵੇ।
ਜ਼ਰੂਰ ਜੀ, ਜ਼ਰੂਰ ਦੇਣਾ ਚਾਹੀਦਾ ਜੀ।
ਜੀ। ਨਿਸ਼ਾਨਦੇਹੀ ਹੋ ਚੁੱਕੀ ਹੈ?
ਹਾਂਜੀ, ਨਿਸ਼ਾਨਦੇਹੀ ਹੋ ਚੁੱਕੀ ਹੈ, ਇਹਨਾਂ ਕੋਲ ਪ੍ਰੂਫ ਨੇ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ।
ਸਾਰਾ ਕੁਝ ਇਹਨਾਂ ਦੇ ਇੱਥੇ ਨਿਸ਼ਾਨਦੇਹੀ, ਕੁਛ ਜਿਹੜੀ ਨਿਸ਼ਾਨਦੇਹੀ ਹੈ, ਉਹਨਾਂ ਦੀ ਕਿੱਲੀਆਂ ਵੀ ਪੱਟੀਆਂ ਜਾ ਚੁੱਕੀਆਂ ਨੇ ਜੀ।
ਅੱਛਾ ਜੀ।
ਕਿਉਂਕਿ ਇਹਦੀ ਪਹੁੰਚ ਘੱਟ ਏ, ਉਹਨਾਂ ਦੀ ਪਹੁੰਚ ਉੱਪਰ ਤੱਕ ਹੈ ਜੀ।
ਜੀ।
ਸਹੀ ਤੁਹਾਨੂੰ ਦੱਸੀ ਜੀ।
ਜੀ।
ਤੇ ਕਾਰਵਾਈ ਇਸ ਕਰਕੇ ਨਹੀਂ ਹੋ ਰਹੀ। ਅਸੀਂ ਤਾਂ ਕਹਿੰਦੇ ਵੀ ਬੇਨਤੀ ਅਸੀਂ ਇਹੀ ਕਰਦੇ ਹਾਂ ਜੀ ਵੀ ਇਹਨੂੰ ਇਨਸਾਫ ਦਵਾਇਆ ਜਾਵੇ ਜੀ।
ਜੀ।
ਹਾਂਜੀ।
ਜੀ। ਸੋ ਇਹ ਮਾਮਲਾ ਜਿਹੜਾ ਬਲਾਕ ਫਿਰੋਜ਼ਪੁਰ ਦਾ ਸੀਗਾ, ਜਿੱਥੇ ਇੱਕ ਕਾਸ਼ਤਕਾਰ ਦੇ ਵੱਲੋਂ, ਇੱਕ ਬੋਲੀ ਧਾਰਕ ਦੇ ਵੱਲੋਂ ਜ਼ਮੀਨ ਠੇਕੇ ਤੇ ਲਈ ਗਈ ਸੀ, ਪੰਚਾਇਤੀ ਜ਼ਮੀਨ ਸੀਗੀ, ਜਿਸ ਦੀ ਬੋਲੀ ਇਹਨਾਂ ਵੱਲੋਂ ਲਗਾ ਕੇ ਜ਼ਮੀਨ ਠੇਕੇ ਤੇ ਲਈ ਗਈ। ਪਰ ਹਾਲਾਂਕਿ ਇਹ ਜ਼ਮੀਨ ਆਸ-ਪਾਸ ਦੇ ਜਿਹੜੇ ਕਿਸਾਨ ਹੈਗੇ ਨੇ, ਇਹਨਾਂ ਵੱਲੋਂ ਜੋ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਕਬਜ਼ੇ ਦੇ ਵਿੱਚ ਲਗਭਗ 6 ਕਨਾਲਾਂ ਹੈਗੀ ਹੈ। ਜੋ ਰਸਤਾ ਵੀ ਹੈਗਾ ਹੈ, ਅਲੱਗ-ਅਲੱਗ ਕਾਸ਼ਤਕਾਰਾਂ ਦੇ ਕਬਜ਼ੇ ਦੇ ਵਿੱਚ ਹੈਗਾ ਹੈ। ਇਹਨਾਂ ਨੂੰ ਇੱਥੇ ਖੇਤੀ ਕਰਨ ਦੇ ਲਈ ਲੰਘਣ ਯੋਗ ਰਸਤਾ ਜਿਹੜਾ ਨਹੀਂ ਦਿੱਤਾ ਜਾ ਰਿਹਾ, ਜੋ ਨਿਸ਼ਾਨਦੇਹੀ ਹੋ ਚੁੱਕੀ ਹੈ। ਉਸ ਤੋਂ ਬਾਅਦ ਉੱਚ ਅਧਿਕਾਰੀਆਂ ਦੇ ਵੱਲੋਂ ਜਿਹੜਾ ਉਹ ਕਾਸ਼ਤਕਾਰਾਂ ਵੱਲੋਂ ਕਬਜ਼ਾ ਨਹੀਂ ਛੁਡਵਾ ਕੇ ਦਿੱਤਾ ਗਿਆ।
ਇੱਕ ਨਿਜ਼ਾਮ ਵਾਲੇ ਦਾ ਮਾਮਲਾ ਸਾਹਮਣੇ ਆਇਆ ਕਿ ਜਿਹੜਾ ਵੀ ਠੇਕੇ ਤੇ ਲਈ ਜਿਹਨੇ ਸਰਕਾਰੀ ਪੈਲੀ, ਉਹ ਕਹਿੰਦਾ ਮੈਨੂੰ ਰਸਤਾ ਹੀ ਨਹੀਂ ਹੈਗਾ ਤੇ ਮੈਂ ਵਾਹੀ ਕਿਸ ਤਰ੍ਹਾਂ ਕਰਾਂ?
ਦੇਖੋ ਜੀ, ਉਹ ਜਿਹੜੀ ਮੇਰੇ ਮਾਮਲਾ ਅੱਜ ਹੀ ਧਿਆਨ ਚ ਆਇਆ, ਤਾਂ ਜਿੰਨਾ ਮੈਨੂੰ ਸੈਕਟਰੀ ਤੋਂ ਮੈਂ ਪੁੱਛਿਆ, ਉਹਦੇ ਮੁਤਾਬਕ ਇਹ ਹੈ ਕਿ ਕਈ ਸਾਲਾਂ ਤੋਂ ਜ਼ਮੀਨ ਠੇਕੇ ਤੇ ਜਾ ਰਹੀ ਹੈ। ਪਹਿਲਾਂ ਕਿਤੇ ਪੁਰਾਣਾ ਹੋ ਸਕਦਾ ਹੈ ਵੀ ਰਸਤਾ ਜਿੱਥੋਂ ਨਿਕਲਦਾ ਸੀ, ਉੱਥੋਂ ਨਹੀਂ ਨਿਕਲ ਰਿਹਾ ਸੀ ਤਾਂ ਅਲੱਗ ਕਿਸੇ ਜਗ੍ਹਾ ਤੋਂ ਸੀ ਉਸ ਦੇ ਨਾਲੋਂ ਹੀ, ਤੇ ਉੱਥੇ ਘਰ ਪਾਇਆ ਹੋਇਆ, ਐਸਸੀ ਘਰ ਹੈ।
ਤਾਂ ਅੱਜ ਕੋਈ ਪਹਿਲੀ ਵਾਰੀ ਨਹੀਂ ਚੜੀ ਕਿ ਅੱਜ ਪਹਿਲੀ ਵਾਰੀ ਚੜੀ ਹੈ ਵੀ ਆਪਾਂ ਹੁਣੇ ਰਸਤਾ ਕੱਢ ਸਕਦੇ ਹਾਂ। ਵਿੱਚ ਘਰ ਹੈ, ਉਹਦੇ ਵਾਸਤੇ ਸਾਨੂੰ ਕੇਸ ਕਰਨਾ ਪੈਣਾ, ਕੇਸ ਲੜਨਾ ਪੈਣਾ, ਉਸ ਤੋਂ ਬਾਅਦ ਕੋਈ ਫੈਸਲਾ ਹੋ ਸਕਦਾ। ਪਰ ਫਿਲਹਾਲ ਇਹਦਾ ਇੱਕ ਜਿਹੜਾ ਪਹਿਲਾਂ ਹੱਲ ਹੈਗਾ ਇੱਕ ਕਿ ਰਾਹ ਪਹਿਲਾਂ ਜਾ ਰਿਹਾ, ਉਸ ਰਾਹ ਤੋਂ ਹੀ ਉਹ ਲੰਘ ਸਕਦੇ ਆ, ਆਪਦੀ ਖੇਤੀ ਕਰ ਸਕਦੇ ਆ, ਕਿਉਂਕਿ ਉਹ ਰਾਹ ਉਹਨਾਂ ਨੇ ਸਾਂਝੇ ਤੌਰ ਤੇ ਹੀ ਛੱਡਿਆ ਹੋਇਆ ਹੈ।
ਮੈਮ, ਜਿਹੜਾ
ਤੇ ਇਹਦੇ ਤੇ ਬਾਕੀ ਜਿਹੜੀ ਕਾਰਵਾਈ ਹੈ, ਮੈਂ ਰਿਕਾਰਡ ਮੰਗਾ ਕੇ, ਮੌਕਾ ਦੇਖ ਕੇ ਉਸ ਤੋਂ ਬਾਅਦ ਕਰ ਸਕਦੀ ਹਾਂ। ਫਿਲਹਾਲ ਜੋ ਵੀ ਸੈਕਟਰੀ ਦੇ ਕਹਿਣ ਮੁਤਾਬਕ ਹੈ, ਉਹੀ ਹੈ, ਹੋਰ ਕੋਈ ਦੂਜਾ ਸਵਾਲ ਨਹੀਂ ਇਹਦੇ ਤੇ।
ਬੋਲੀ ਹੋਈ ਸੀਗੀ, ਉਹਦੇ 'ਚ ਨਿਸ਼ਾਨਦੇਹੀ ਵੀ ਹੋਈ ਬਕਾਇਦਾ, ਉਹਦੇ 'ਚ ਲਗਾਏ ਆਪਣੇ ਜਿਹੜੇ।
ਜਦੋਂ ਬੋਲੀ ਹੋਈ ਹੈ ਤਾਂ ਬੋਲੀ ਦੇ ਦੌਰਾਨ ਜਦੋਂ ਅਸੀਂ ਬੈਠਦੇ ਹਾਂ ਬੋਲੀ ਕਰਨ ਵਾਸਤੇ, ਅਸੀਂ ਸ਼ਰਤਾਂ ਵੀ ਪਹਿਲਾਂ ਬੋਲਦੇ ਹਾਂ। ਜੋ ਮਤਲਬ ਕਿ ਉੱਥੇ ਹੈ, ਰਸਤਾ ਹੈ, ਪਈ ਹੈ, ਮੋਟਰ ਹੈ, ਸਾਡਾ ਦਰਖਤ ਹੈ, ਉਹ ਜਿਉਂ ਦਾ ਤਿਉਂ ਉਵੇਂ ਹੀ ਉਹਨਾਂ ਨੂੰ ਦੇਣਾ ਤੇ ਜਿਉਂ ਦਾ ਤਿਉਂ ਉਵੇਂ ਹੀ ਅਸੀਂ ਲੈਣਾ ਹੈ। ਤਾਂ ਜੇ ਉਹ ਤੋਂ ਪਹਿਲਾਂ ਰਾਹ ਨਹੀਂ ਸੀਗਾ ਤਾਂ ਉੱਥੇ ਮੌਕੇ ਤੇ ਬੋਲੀ ਹੋਣੀ ਨਹੀਂ ਚਾਹੀਦੀ ਸੀ ਉਸ ਪਲਾਟ ਦੀ। ਉਦੋਂ ਹੀ ਇਹ ਸਵਾਲ ਉਠਾਉਣਾ ਚਾਹੀਦਾ ਸੀਗਾ ਕਿ ਇੱਧਰ ਰਾਹ ਹੈ ਨਹੀਂ ਵੀ ਅਸੀਂ ਲੰਘਾਂਗੇ ਕਿੱਥੋਂ। ਹੁਣ ਜਦ ਕਿ ਸੀਜ਼ਨ ਦਾ ਵੇਖੋ ਅੱਧ ਆ ਗਿਆ ਹੈ, ਫਸਲਾਂ ਬੀਜੀਆਂ ਜਾ ਚੁੱਕੀਆਂ ਹੈ, ਅੱਜ ਉਹ ਬੰਦਾ ਜੇ ਸਾਨੂੰ ਇਹ ਕਹਿੰਦਾ ਵੀ ਇਹਨੂੰ ਤਾਂ ਰਾਹ ਹੈ ਨਹੀਂ ਜੀ, ਮੈਂ ਲੰਘਾਂ ਕਿੱਧਰੋਂ, ਤਾਂ ਫਿਰ ਇਸ ਦਾ ਮਤਲਬ ਇਹ ਉਹ ਸਾਡੇ ਜਿਹੜਾ ਬੋਲੀ ਵਾਲੀ ਪੇਮੈਂਟ ਹੈ, ਉਹ ਉਹਦਾ ਕੋਈ ਕਰਨਾ ਨਹੀਂ ਚਾਹੁੰਦਾ ਕੁਛ।
ਤੇ ਜਿਹੜਾ ਸਰਕਾਰੀ ਰਸਤੇ 'ਚ ਲੋਕਾਂ ਨੇ ਕਬਜ਼ਾ ਕੀਤਾ, ਉੱਥੇ ਨਿਸ਼ਾਨਦੇਹੀ ਹੋਈ?
ਉਹ ਕੋਈ ਉਹ ਪੁਰਾਣਾ ਹੈ, ਮੈਨੂੰ ਨਹੀਂ ਪਤਾ ਨਿਸ਼ਾਨਦੇਹੀ ਹੋਈ ਕਿ ਨਹੀਂ ਹੋਈ, ਕਿਉਂਕਿ ਮੈਨੂੰ ਤਾਂ ਖੁਦ ਜਸਟ ਅਭੀ ਹੁਣੇ ਗੱਲ ਹੋਈ, ਹੁਣ ਪਤਾ ਲੱਗ ਰਿਹਾ ਹੈਗਾ। ਮੈਂ ਅਜੇ ਤੱਕ ਕੋਈ ਰਿਕਾਰਡ ਨਹੀਂ ਦੇਖਿਆ। ਜਦੋਂ ਮੈਂ ਰਿਕਾਰਡ ਦੇਖੂੰਗੀ, ਮੈਂ ਮੌਕਾ ਦੇਖੂੰਗੀ, ਸਹੀ ਜਵਾਬ ਮੈਂ ਉਦੋਂ ਹੀ ਦੇ ਸਕਦੀ।
ਕਿਉਂਕਿ ਅੰਦਰ ਸਾਧਨ ਵੀ ਜਾ ਸਕਦਾ, ਕਿਉਂਕਿ
ਪਰ ਇਹ ਰਾਹ ਜੇ ਕਹਿੰਦੇ ਆ ਵੀ ਜਿਵੇਂ ਮੇਰੇ ਹੁਣ ਸੁਣਨ ਮੁਤਾਬਕ ਇਹ ਆ ਕਿ ਉਹਦੇ ਵਿੱਚ ਘਰ ਪਿਆ ਹੋਇਆ ਹੈ, ਤਾਂ ਇਹਦਾ ਮਸਲਾ ਇੰਨੀ ਜਲਦੀ ਨਿਬੜਨ ਵਾਲਾ ਨਹੀਂ ਹੈਗਾ, ਹਨਾ?
ਪਿਆ ਹੈ, ਤੁਸੀਂ ਕਹਿ ਰਹੇ ਹੋ, ਇਹ ਸਰਕਾਰੀ ਜਗ੍ਹਾ ਤੇ ਪਿਆ, ਨਜਾਇਜ਼?
ਇਹ ਵੀ ਨਹੀਂ ਮੈਨੂੰ ਪਤਾ, ਮੈਂ ਤੁਹਾਨੂੰ ਐਵੇਂ ਕੁਝ ਕਵਾਂ, ਜਿਸ ਚੀਜ਼ ਦਾ ਪਤਾ ਨਹੀਂ ਹੈਗਾ ਮੈਂ ਨਹੀਂ ਕਹਿ ਸਕਦੀ, ਹਨਾ? ਕਿਉਂਕਿ ਮੈਨੂੰ ਇਸ ਚੀਜ਼ ਦਾ ਪਹਿਲਾਂ ਪਤਾ ਹੀ ਨਹੀਂ ਸੀਗਾ। 10 ਮਿੰਟ ਪਹਿਲਾਂ ਪਤਾ ਲੱਗਦਾ ਹੈ ਤਾਂ 10 ਮਿੰਟ ਬਾਅਦ ਮੈਂ ਤੁਹਾਨੂੰ ਬਾਈਟ ਦੇ ਰਹੀ ਹਾਂ। ਉਹਦੇ ਵਿੱਚ ਹੁਣ ਮੈਨੂੰ ਨਹੀਂ ਪਤਾ ਗਾ ਕਿ ਅਸਲੀਅਤ ਕੀ ਹੈ ਨਾ।
ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇਗੀ ਇਸ ਤੇ?
ਬਿਲਕੁਲ ਹੋਏਗੀ।
ਕਿਉਂਕਿ ਪਿੰਡ ਵਾਲਿਆਂ ਨੇ ਵੀ ਕਬਜ਼ਾ ਕੀਤਾ ਹੈ।
ਜੇ ਨਜਾਇਜ਼ ਕਬਜ਼ਾ ਤੇ ਨਜਾਇਜ਼ ਕਬਜ਼ੇ ਦੀਆਂ ਕਾਰਵਾਈਆਂ ਤਾਂ ਅਸੀਂ ਲਗਾਤਾਰ ਕਰੀ ਜਾਂਦੇ ਹਾਂ ਤੇ ਕਰਾਂਗੇ, ਜ਼ਰੂਰ ਕਰਾਂਗੇ। ਬਣਦੀ ਹੈ, ਸਾਡਾ ਫਰਜ਼ ਹੈ, ਅਸੀਂ ਕਰਾਂਗੇ। ਸਾਡੀ ਪ੍ਰਾਪਰਟੀ ਦਾ ਨੁਕਸਾਨ ਨਹੀਂ ਅਸੀਂ ਹੋਣ ਦਿੰਦੇ।
ਖੇਤੀ ਕਰਨ ਦੇ ਲਈ ਲੰਘਣ ਯੋਗ ਰਸਤਾ ਜਿਹੜਾ ਨਹੀਂ ਦਿੱਤਾ ਜਾ ਰਿਹਾ, ਜੋ ਨਿਸ਼ਾਨਦੇਹੀ ਹੋ ਚੁੱਕੀ ਹੈ। ਉਸ ਤੋਂ ਬਾਅਦ ਉੱਚ ਅਧਿਕਾਰੀਆਂ ਦੇ ਵੱਲੋਂ ਜਿਹੜਾ ਉਹ ਕਾਸ਼ਤਕਾਰਾਂ ਵੱਲੋਂ ਕਬਜ਼ਾ ਨਹੀਂ ਛੁਡਵਾ ਕੇ ਦਿੱਤਾ ਗਿਆ। ਹਾਲਾਂਕਿ ਇਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ, ਬੇਨਤੀ ਤੇ ਕਿੰਨਾ ਕੁ ਅਮਲ ਹੋਊਗਾ, ਦੇਖਣ ਯੋਗ ਹੋਵੇਗਾ। ਸੋ ਤਸਵੀਰਾਂ ਜਿਹੜੀਆਂ ਪਿੰਡ ਨਿਜ਼ਾਮ ਵਾਲੇ ਦੀ ਪੰਚਾਇਤੀ ਜ਼ਮੀਨ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਬਲਾਕ ਫਿਰੋਜ਼ਪੁਰ ਨਾਲ ਸੰਬੰਧਿਤ ਹੈਗੀਆਂ ਨੇ। ਸੋ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣਾ ਲਾਈਕ ਦੇਣਾ, ਆਪਣੇ ਪਿੰਡ ਦੀ ਪੰਚਾਇਤੀ ਜ਼ਮੀਨ ਸੰਬੰਧੀ ਜ਼ਰੂਰ ਆਪਣੇ ਕਮੈਂਟ ਕਮੈਂਟ ਬਾਕਸ ਦੇ ਵਿੱਚ ਰੱਖਣਾ। ਸੋ ਧੰਨਵਾਦ।